ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੋਇਆ ਅੱਜ ਜਿਸ ਖਿਡਾਰੀ ਦੇ ਪੰਜ ਜੱਫੇ ਤੁਹਾਨੂੰ ਦਿਖਾਉਣ ਲੱਗੇ ਹਾਂ, ਉਸ ਖਿਡਾਰੀ ਦਾ ਨਾਂ ਹੈ disha allowal Dherian। ਦੋਸਤੋ, ਇਹ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦਾ ਖਿਡਾਰੀ ਹੈ ਔਰ ਤੁਸੀਂ ਇੰਜੋਏ ਕਰੋ ਇਸ ਖਿਡਾਰੀ ਦੀ ਗੇਮ ਨੂੰ ਕਿ ਕਿਹੜੇ-ਕਿਹੜੇ ਖਿਡਾਰੀ ਨੂੰ ਕਿਵੇਂ-ਕਿਵੇਂ ਰੋਕਦਾ ਹੈ। Disha allowal Dherian ਦੇ ਇਹ ਪੰਜ ਜੱਫੇ।
ਖੁਸ਼ੀ ਹੈ ਕਿ ਸਾਡੇ ਏਰੀਏ ਦੇ ਜਿਹੜੇ ਖੇਡ ਪ੍ਰਮੋਟਰ ਨੇ,
ਔਰ ਇੱਕ ਭਾਜੀ ਕਹਿੰਦੇ ਆ ਬੈਲਜੀਅਮ ਤੈਨੂੰ ਪ੍ਰਤਾਪ ਭਾਜੀ ਨੇ ਲੈ ਜਾਣਾ ਤੇ ਕੈਨੇਡਾ ਮੈਂ ਲੈ ਜਾਣਾ। ਕੋਈ ਗੱਲ ਨਹੀਂ, ਕੁਝ ਲੈ ਹੀ ਮਾੜਾ ਮੋਟਾ ਐਪਲ ਦਾ ਫੋਨ ਫਾਨ ਉੱਥੋਂ।
ਕੋਈ ਗੱਲ ਨਹੀਂ ਭਾਜੀ। ਲਓ ਤੇਰੇ ਪਾਸੇ ਦੇਖਾਂਗੇ ਕਮਲ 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 ਬੋਤਲਾ ਪਿੰਡ ਵਾਲਾ, disha allowal Dherian ਵਾਲਾ, ਕੋਸ਼ਿਸ਼ ਕਰਦਾ ਹੋਇਆ ਰੱਖਣ ਦੀ। ਲਓ ਬੱਲੇ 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 ਬੱਲੇ, ਲੈ ਗਿਆ ਧੱਕ ਕੇ, ਧੱਕ ਕੇ ਲੈ ਗਿਆ ਪਿੱਛੇ ਨੂੰ। ਬਹੁਤ ਤਗੜਾ ਜੱਫਾ ਲੱਗਦਾ ਹੋਇਆ disha allowal Dherian ਵਾਲਾ।
ਏਦਾਂ ਵੀ
ਥੋੜਾ ਜਿਹਾ ਖਿਆਲ ਕਰੋ, ਸੰਗਤ ਨੂੰ ਬੇਨਤੀ ਹੈ, ਕਬੱਡੀ ਨੂੰ ਪਿਆਰ ਕਰਦੇ ਹੋ, ਕੁਸ਼ਤੀਆਂ ਨੂੰ ਪਿਆਰ ਕਰਦੇ ਹੋ, ਲੇਕਿਨ ਸਾਨੂੰ ਥੋੜਾ ਜਿਹਾ ਸਹਿਯੋਗ ਦਿਓ।
ਲਓ ਗੁਰਲਾਲ ਦੀ ਇਸ ਵੇਲੇ ਕਬੱਡੀ ਪੈ ਰਹੀ ਹੈ ਮੇਰੇ ਵੀਰ।
ਢਿੱਲੋਂ ਜੀ।
ਘਨੌਰ ਵਾਲਾ ਗੁਰਲਾਲ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਹੁਣ ਕਿਹੜਾ ਖਿਡਾਰੀ ਲਾਊ ਜੱਫਾ। ਇਹ ਹੈ ਦੀਸ਼ਾ ਚੱਕਾਂ ਵਾਲਾ, ਜਿਹਨੂੰ ਆਲੋਵਾਲ ਢੇਰੀਆਂ ਵਾਲੇ ਦੀਸ਼ੇ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਹੈ। ਗੁਰਲਾਲ ਤੇ ਕਹਿੰਦੇ ਦੀਸ਼ੇ ਦੇ ਦਰਮਿਆਨ ਪੰਗਾ ਪੈ ਗਿਆ।
ਲਓ ਇੱਕ ਪਾਸੇ ਵੱਡਾ ਤਜਰਬਾ ਤੇ ਦੂਜੇ ਪਾਸੇ ਚੜ੍ਹਦੀ ਵਰੇਸ।
ਲਓ।
disha allowal Dherian ਵਾਲਾ ਗੁਰਲਾਲ ਘਨੌਰ।
ਸੰਦੀਪ ਕਾਲੇ ਸੰਗੇ ਪਿੰਡ ਜਸਵੀਰ ਘੁੱਗੀ ਦਾ ਪਿੰਡ ਹੈ, ਜੀਤੇ ਮੌੜ ਦਾ ਪਿੰਡ ਹੈ, ਕਬੱਡੀ ਦੇ ਬਾਬਾ ਬੋਹੜ ਮਹਿੰਦਰ ਮੌੜ ਦਾ ਪਿੰਡ ਹੈ ਤੇ ਨਾਲ ਕਹਿੰਦੇ ਮੋਹਣੇ ਵਰਗੇ ਉਸ ਨਗਰ ਨੇ ਮਹਾਨ ਕਬੱਡੀ ਦੇ ਖਿਡਾਰੀ ਪੈਦਾ ਕੀਤੇ ਹੈ। ਉਸੇ ਪਿੰਡ ਦਾ ਸੰਦੀਪ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਦੂਜੇ ਪਾਸੇ ਨਕੋਦਰ ਦੇ ਲਾਗੇ ਚੱਕਾ ਪਿੰਡ ਦਾ ਇਹ ਆ ਦੀਸ਼ਾ ਮੇਰੇ ਪੰਜਾਬੀ ਵੀਰੋ, ਜਿਹੜਾ ਆਲੋਵਾਲ ਢੇਰੀਆਂ ਦੇ ਲਈ ਪ੍ਰਸਿੱਧ ਹੈ। ਲਓ ਖੇਡ ਮੈਦਾਨ ਦੇ ਵਿੱਚ ਜੱਫਾ ਲੱਗੂ ਕਿ ਨਹੀਂ, ਦਰਸ਼ਕ ਤਾੜੀਆਂ ਮਾਰਨਗੇ ਵੀ ਜਿਹੜੇ ਨੌਜਵਾਨ ਨੇ ਵੀ ਪੁਆਇੰਟ ਲਿਆ। ਲਓ ਉਖੜੇ ਪੈਰ ਤੇ ਪੁਆਇੰਟ ਮੇਰੇ ਵੀਰੋ ਜਾਫੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਦੀਸ਼ੇ ਨੇ ਆਪਣੀ ਟੀਮ ਦੇ ਲਈ ਜਾ ਜੁੜਿਆ। ਇਧਰ ਚਮਕੀਲਾ ਆਸਟਰੀਆ ਵਾਲਾ ਕਹਿੰਦਾ ਵੀ।
ਲਓ ਕਾਲਾ ਧਨੌਲੇ ਵਾਲਾ ਮੇਰੇ ਵੀਰ ਉਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਕਾਲਾ ਧਨੌਲੇ ਵਾਲਾ, ਜੇ ਆ ਮੈਚ ਸੁੱਖ ਸ਼ਾਂਤੀ ਨਾਲ ਸਮਾਪਤ ਹੋਏ ਤੇ ਮਿਹਰ ਹੋ ਜਾਣੀ ਹੈ ਰੱਬ ਦੀ। ਆਓ ਸਾਹਮਣੇ ਮੇਰੇ ਵੀਰੋ, ਲਓ ਦੀਸ਼ਾ, ਦੀਸ਼ਾ ਤੇ ਕਾਲਾ, ਕਾਲਾ ਤੇ ਦੀਸ਼ਾ, ਬੱਲੇ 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 ਬੱਲੇ, ਦੀਸ਼ਾ ਚੱਕਾਂ ਵਾਲਾ ਤੇ ਕਾਲਾ ਧਨੌਲੇ ਵਾਲਾ। ਆ ਲਓ ਜੀ, ਸਵਾਦ ਆ ਗਿਆ।
ਬਹੁਤ ਵਧੀਆ, ਬਹੁਤ ਵਧੀਆ ਜੱਫਾ ਦੀਸ਼ੇ ਦਾ। ਗਿਆਰਾਂ ਸੌ ਰੁਪਈਆ ਪੱਪੂ ਇਟਲੀ ਵੱਲੋਂ, ਪੰਜ ਸੌ ਰੁਪਈਆ ਰਾਜੀ ਵੱਲੋਂ ਦੀਸ਼ੇ।
ਦੋਸਤੋ, ਦੀਸ਼ੇ ਦੇ ਲਗਾਏ ਹੋਏ ਚਾਰ ਜੱਫੇ ਤੁਸੀਂ ਦੇਖ ਚੁੱਕੇ ਹੋ, ਇੱਕ ਜੱਫਾ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ YouTube ਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇੰਜੋਏ ਕਰੋ ਦੀਸ਼ੇ ਦੀ ਇਹ ਲਾਸਟ ਸਟਾਪ।
ਕਮੈਂਟਰੀ ਦੇ ਮਹਾਨ ਸ਼ਾਇਰ, ਸਾਡੀ ਕਬੱਡੀ ਦੇ ਮਹਾਨ ਬੁਲਾਰੇ, ਔਰ ਤਿੰਨ ਰੇਡਾਂ ਕਹਿੰਦੇ ਤਿੰਨ ਹਜ਼ਾਰ ਦੀਆਂ, ਤਾੜੀ ਮਾਰਦਾ ਮੇਰੇ ਪੰਜਾਬੀ ਵੀਰੋ। ਨੰਨੀ ਗੋਪਾਲਪੁਰੀਏ ਦੀਆਂ ਦਲਜੀਤ ਸਿੰਘ ਤੇ ਦਮਨ ਕੈਨੇਡਾ ਤੇ ਸਿਮਰਨ ਯੂ ਐਸ ਏ ਹੋਣਾ ਵੱਲੋਂ ਤਿੰਨ ਹਜ਼ਾਰ ਦੀਆਂ ਤਿੰਨ ਕਬੱਡੀਆਂ, ਚਾਰ ਦੀਆਂ ਤਿੰਨ, ਪਾਲਾ ਇਟਲੀ ਵੀ ਕਹਿੰਦਾ। ਲਓ ਚਾਰ ਹਜ਼ਾਰ ਦਾ ਜੱਫਾ, ਚਾਰ ਹਜ਼ਾਰ ਦਾ ਜੱਫਾ ਲੱਗੂ ਕਿ ਨਹੀਂ? ਇੱਕ ਪਾਸੇ ਕਹਿੰਦੇ ਦੀਸ਼ਾ ਚੱਕਾਂ ਵਾਲਾ ਤੇ ਦੂਜੇ ਪਾਸੇ ਵਾਹ ਚਾਰ ਹਜ਼ਾਰ ਦਾ ਜੱਫਾ ਲੱਗਿਆ। ਜੇ ਤੇ ਜੱਫੇ ਦਾ ਆਇਆ ਨਜ਼ਾਰਾ, ਇੱਕ ਤਾੜੀ ਜ਼ਰੂਰ ਮਾਰ ਕੇ ਦੱਸ ਦਿਓ ਮੇਰੇ ਪੰਜਾਬੀ ਵੀਰੋ। ਦੀਸ਼ਾ ਚੱਕਾਂ ਵਾਲਾ ਜੰਗੀਆਂ ਨੇ ਪਿੰਡ ਦਾ। ਲਓ ਜੱਫੇ ਦਾ ਸਵਾਦ ਆਇਆ, ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਵਾਹ, ਸਵਾਦ ਵਧੀਆ।
ਅੱਜ ਚੌਕਿਆਂ ਦੀ ਧਰਤੀ ਤੇ ਵੱਡੀਆਂ ਲੱਗੀਆਂ ਹੋਈਆਂ ਵੱਡੀਆਂ ਰੌਣਕਾਂ, ਜਿੱਥੇ ਸਾਡੇ ਵੀਰ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ।